ਤੇਰਾਂ ਫਰਵਰੀ ਤੋਂ ਲਗਾਤਾਰ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਦਿੱਲੀ ਦੀ ਕਾਲ ਦਿੱਤੀ ਗਈ ਸੀਗੀ, ਹਾਲਾਂਕਿ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੀ ਰੋਕ ਲਿਆ ਗਿਆ ਸੀਗਾ। ਇਸ ਸਮੇਂ ਤੁਹਾਨੂੰ ਸ਼ੰਭੂ ਬਾਰਡਰ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਹਜੇ ਤੱਕ ਵੀ ਜੋ ਬੈਰੀਕੇਡਿੰਗ ਆ ਉਸੇ ਤਰੀਕੇ ਦੇ ਨਾਲ ਕਾਇਮ ਹੈ ਅਤੇ ਕਿਸਾਨਾਂ ਨੂੰ ਇੱਥੇ ਹੀ ਰੋਕਿਆ ਹੋਇਆ ਹੈ। ਦੂਸਰੀ ਤਰਫ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕਹਿ ਸਕਦੇ ਸੁਣਵਾਈ ਹੋਈ ਸੀ ਅਤੇ ਹਰਿਆਣਾ ਸਰਕਾਰ ਨੂੰ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕਿਹਾ ਗਿਆ ਸੀਗਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਜੋ ਸ਼ੰਭੂ ਦਾ ਰਸਤਾ ਹੈ ਇਸ ਨੂੰ ਕਲੀਅਰ ਕੀਤਾ ਜਾ ਸਕੇ, ਕਿਉਂਕਿ ਇਹ ਰਸਤਾ ਸਿੱਧਾ ਦਿੱਲੀ ਦੇ ਨਾਲ ਜੁੜਦਾ ਅਤੇ ਅੱਜ ਚੌਥਾ ਦਿਨ ਇਸ ਸਮੇਂ ਹੋ ਚੁੱਕਿਆ। ਚਾਰ ਦਿਨਾਂ ਤੋਂ ਬਾਅਦ ਦੀ ਜੋ ਤਸਵੀਰ ਦਿਖਾ ਰਹੇ ਹਾਂ, ਹਾਲਾਂਕਿ ਅਰਧ ਸੈਨਿਕ ਬਲ ਨੇ ਉਹਨਾਂ ਦੀਆਂ ਡਿਊਟੀਆਂ ਉਸੇ ਤਰੀਕੇ ਲਗਾਈਆਂ ਗਈਆਂ ਨੇ। ਇਹ ਕੋਈ ਵੀ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੀ ਕਿ ਇੱਥੇ ਇਹ ਐਕਟੀਵਿਟੀ ਨਜ਼ਰ ਨਹੀਂ ਆ ਰਹੀ ਜਿਸ ਦੇ ਵਿੱਚ ਇਹ ਦੱਸਿਆ ਜਾਵੇ ਕਿ ਇਹ ਰਸਤਾ ਹਟਾਉਣ ਦੀ ਕੋਸ਼ਿਸ਼ ਜਾਂ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਹਮਣੇ ਤੁਸੀਂ ਮੁਲਾਜ਼ਮਾਂ ਦੀਆਂ ਤਸਵੀਰਾਂ ਦੇਖ ਰਹੇ ਹੋ, ਜਵਾਨ ਨੇ ਸਾਹਮਣੇ ਵਾਲੇ ਪਾਸੇ, ਇਸ ਪਾਸੇ ਕਿਸਾਨ ਨੇ। ਹਾਲਾਂਕਿ ਇਹ ਵਿਚਕਾਰ ਕਿਸਾਨ ਅਤੇ ਜਵਾਨ ਦੇ ਵਿਚਕਾਰ ਸਰਕਾਰ ਵੱਲੋਂ ਇੱਕ ਦੀਵਾਰ ਖੜੀ ਕਰ ਦਿੱਤੀ ਗਈ ਅਤੇ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ। ਹਜੇ ਤੱਕ ਜਿਹੜਾ ਕਿ ਕਹਿ ਸਕਦੇ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਜੁਲਾਈ ਚੱਲ ਰਹੀ ਹੈ, ਤੇਰਾਂ ਜੁਲਾਈ ਹੋ ਚੁੱਕੀ ਹੈ ਅਤੇ ਅੱਜ ਤੱਕ ਹਜੇ ਤੱਕ ਕਹਿ ਸਕਦੇ ਕੋਈ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਦੂਸਰਾ ਬੈਰੀਕੇਟਿੰਗ ਹੈ ਜਿਹੜੀ ਉਸ ਨੂੰ ਲੈ ਕੇ ਚਾਰ ਦਿਨ ਹੋ ਗਏ ਹੋ ਚੁੱਕੇ ਨੇ। ਹਾਈ ਕੋਰਟ ਦੇ ਵਿੱਚ ਜੋ ਸੁਣਵਾਈ ਹੋਈ ਨੂੰ ਹਾਈ ਕੋਰਟ ਦੇ ਜੋ ਆਰਡਰ ਆਏ ਨੇ ਜਾਂ ਕਿਸੇ ਦੇ ਫਟਕਾਰ ਲੱਗੀ ਹੈ ਹਰਿਆਣਾ ਸਰਕਾਰ ਨੂੰ, ਤਾਂ ਗੱਲਬਾਤ ਕਰਾਂਗੇ। ਕਿਸਾਨ ਸਾਡੇ ਨਾਲ ਮੌਜੂਦ ਨੇ। ਤੇਜਵੀਰ ਜੀ, ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਤੇਰਾਂ ਫਰਵਰੀ ਤੋਂ ਤੇਰਾਂ ਜੁਲਾਈ ਹੋ ਚੁੱਕੀ ਹੈ, ਹਜੇ ਤੱਕ ਨਾ ਤਾਂ ਬੈਰੀਕੇਟਿੰਗ ਹਟਾਈ ਗਈ ਹੈ, ਉੱਤੋਂ ਹਰਿਆਣਾ ਹਾਈ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ ਵੀ ਆ ਚੁੱਕੇ ਨੇ।
ਹਾਂਜੀ, ਧੰਨਵਾਦ ਜੀ। ਅੱਜ ਪੂਰੇ ਡੇਢ ਸੌ ਦਿਨ ਹੋ ਚੁੱਕੇ ਨੇ ਤੇ ਨੌ ਤਰੀਕ ਦਾ ਆਦੇਸ਼ ਆਇਆ ਹੋਇਆ। ਇਹਨਾਂ ਨੇ ਬੈਰੀਕੇਸ਼ਨ ਹਟਾਉਣ ਦੀ ਜਗ੍ਹਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਗ੍ਰੀਨ ਸ਼ੈੱਡ ਹੈ, ਇਹ ਇਹਨਾਂ ਨੇ ਪਰਸੋਂ ਪਾਣਾ ਸ਼ੁਰੂ ਕੀਤਾ, ਉਲਟਾ ਇਹਨੂੰ ਮਜ਼ਬੂਤ ਕੀਤਾ ਹੈ ਤੇ ਪਿੱਛੇ ਬੈਰੀਕੇਸ਼ਨ ਕੀਤੀ ਹੈ।
ਹੂੰ
ਹਜੇ ਵੀ ਤੁਸੀਂ ਪੱਤਰਕਾਰ ਸਾਥੀ ਹੋ, ਕੋਈ ਵੀ ਉਧਰੋਂ ਹਰਿਆਣੇ ਵੱਲੋਂ, ਇਹ ਪੰਜਾਬ ਦੀ ਹੱਦ ਹੈ, ਜਿਹੜਾ ਤੁਸੀਂ ਉਹ ਦੇਖਦੇ ਹੋ ਸਾਹਮਣੇ ਉਹ ਜਿਹੜਾ ਅੱਗ ਵਾਲਾ ਖੜਿਆ, ਜਿਹੜੀ ਉਹ ਚੌਂਕੀ ਲੱਗੀ ਹੈ, ਉਹ ਵੀ ਹਰਿਆਣੇ 'ਚ।
ਹੂੰ
ਹਰਿਆਣੇ 'ਚ ਲਗਭਗ ਮਤਲਬ ਕਿ ਹਰਿਆਣਾ ਸਰਕਾਰ ਇਹ ਤਿੰਨ ਸੌ ਮੀਟਰ ਪੰਜਾਬ ਦੀ ਹੱਦ ਦੇ ਅੰਦਰ ਹੈ, ਇਹ ਬੈਰੀਕੇਸ਼ਨ ਪੰਜਾਬ ਦੀ ਹੱਦ ਦੇ ਅੰਦਰ ਹੈ।
ਹੂੰ
ਤੇ ਕੋਰਟ ਨੇ, ਮਾਨਯੋਗ ਕੋਰਟ ਨੇ ਕਲੀਅਰ ਕਿਹਾ ਹੈ ਕਿ ਇਹਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਵੀ ਉਹਨਾਂ ਨੇ ਲਤਾੜ ਲਾਈ ਹੈ ਕਿ ਪੰਜਾਬ ਸਰਕਾਰ ਰਸਤਾ ਖੁਲਵਾਵੇ, ਪਰ ਪੰਜਾਬ ਸਰਕਾਰ ਅੱਜ ਤੱਕ ਸਪਸ਼ਟੀਕਰਨ ਨਹੀਂ ਦੇ ਸਕੀ ਕਿ ਉਹਨੇ ਹਰਿਆਣੇ ਦੀ ਗੌਰਮੈਂਟ ਨੂੰ ਤੇ ਸੈਂਟਰ ਦੀ ਪੈਰਾਮਿਲਟਰੀ ਫੋਰਸਿਸ ਨੂੰ ਆਪ ਦਾ ਥਾਂ, ਆਪ ਦੀ ਟੈਰੀਟਰੀ ਵਰਤਣ ਦਿੱਤੀ ਹੈ।
ਹੂੰ ਹੂੰ
ਇਹ ਪੁਲ ਦੇ ਉੱਪਰ ਮਤਲਬ ਕਿ ਪੰਜਾਬ ਦੀ ਥਾਂ ਹੈ। ਤੁਸੀਂ ਦੇਖੋਗੇ ਹਰਿਆਣਾ ਸ਼ੁਰੂ ਹੋਊਗਾ ਉਹ ਲਾਈਟਾਂ ਤੋਂ, ਮਗਰਲੀਆਂ ਲਾਈਟਾਂ ਤੋਂ ਪਿੱਛੇ ਪਿੱਛੇ ਜਾ ਕੇ ਲਗਭਗ ਸੌ ਮੀਟਰ ਪੁਲ ਕ੍ਰੋਸ ਕਰਕੇ ਹਰਿਆਣੇ ਦੀ ਹੱਦ ਸ਼ੁਰੂ ਹੁੰਦੀ ਹੈ।
ਹੂੰ ਹੂੰ ਹੂੰ
ਇਹ ਪੰਜਾਬ ਦੀ ਹੱਦ ਦੇ ਅੰਦਰ ਆਪਾਂ ਖੜ੍ਹੇ ਹਾਂ। ਹੁਣ ਵੀ ਜਿਹੜੀ ਪੈਰਾਮਿਲਟਰੀ ਫੋਰਸਿਸ ਆ ਉਹ ਵੀ ਪੰਜਾਬ ਦੀ ਹੱਦ 'ਚ ਖੜ੍ਹੀ ਹੈ, ਪਰ ਇਹਨਾਂ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕਿਤੇ ਕੱਲ੍ਹ ਹੀ ਸੁਪਰੀਮ ਕੋਰਟ ਸੂਰਿਆਕਾਂਤ ਦੀ ਜਸਟਿਸ ਸੂਰਿਆਕਾਂਤ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਲਤਾੜ ਲਾਈ ਹੈ ਕਿ ਕਿਸਾਨ ਕਿਉਂ ਨਹੀਂ ਆ ਸਕਦੇ, ਉਹ ਦੇਸ਼ ਦੇ ਨਾਗਰਿਕ ਨੇ, ਉਹਨਾਂ ਨੂੰ ਵੀ ਹੱਕ ਹੈਗਾ।
ਹੂੰ
ਸੁਪਰੀਮ ਕੋਰਟ ਦੇ ਵਿੱਚ ਆਲਰੇਡੀ ਉਹਨਾਂ ਦੇ ਖਿਲਾਫ ਇੱਕ ਆ ਚੁੱਕੀ ਹੈ ਤੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਜਾ ਕੇ ਹੁਣ ਇੱਕ ਇੱਕ ਹਫ਼ਤੇ ਵਿੱਚ ਉਹਨਾਂ ਨੂੰ ਮਤਲਬ ਕਿ ਦੋ ਚਪੇੜਾਂ ਇਹ ਪੈ ਚੁੱਕੀਆਂ ਨੇ।
ਹੂੰ ਹਾਈ ਕੋਰਟ ਦੇ ਵਿੱਚ ਵੀ ਗੱਲ ਹੋਵੇ, ਸੁਪਰੀਮ ਕੋਰਟ ਦੇ ਵਿੱਚ ਹੋਵੇ, ਪਰ ਮੈਨੂੰ ਲੱਗਦਾ ਜੂੰ ਨਹੀਂ ਸਰਕੀ ਹਰਿਆਣਾ ਸਰਕਾਰ ਦੇ।
ਬਿਲਕੁਲ ਵੀ ਜੂੰ ਨਹੀਂ ਸਰਕੀ, ਨਾ ਹੀ ਕੋਈ ਇਹਨਾਂ ਦਾ ਕੋਈ ਇਹਨਾਂ ਦੇ ਹਜੇ ਤੱਕ ਕੋਈ ਆਫੀਸ਼ੀਅਲੀ ਸਟੇਟਮੈਂਟ ਆਈ ਹੈ, ਨਾ ਹੀ ਕੋਈ ਇਹਨਾਂ ਨੇ ਇਹੋ ਜਿਹੀ ਕਾਰਵਾਈ ਸ਼ੁਰੂ ਕੀਤੀ ਹੈ। ਉਲਟਾ ਉੱਧਰੋਂ ਜਦੋਂ ਪੁਲ 'ਤੇ ਜਾਂਦੇ ਹੋਏ ਦੋ ਬੈਰੀਗੇਸ਼ਨ, ਦੋ ਲੇਅਰ ਹੋਰ ਵਧਾਈ ਹੈ, ਮਤਲਬ ਕਿ ਹੁਣ ਸੱਤ ਤੋਂ ਨੌ ਲੇਅਰ ਇਹਨਾਂ ਨੇ ਕੀਤਾ ਹੈ ਇਹਦੇ ਵਿੱਚ। ਉਹਦੇ 'ਚ ਕਾਰਨ ਕੀ ਹੈ? ਕਿਉਂਕਿ ਜਿਹੜੀ ਸਤਾਰਾਂ ਜੁਲਾਈ ਦੀ ਨਵਦੀਪ ਨੂੰ ਰਿਹਾ ਕਰਾਉਣ ਵਾਲੀ ਜਿਹੜੀ ਕਾਲ ਹੈ, ਉਹਦੇ ਕਰਕੇ ਇਹ ਜਿਹੜੇ ਹੋਰ ਕੱਚੇ ਰਸਤੇ ਨੇ, ਰਾਹ ਨੇ, ਉਹਨਾਂ ਨੂੰ ਵੀ ਇਹ ਪੁੱਟ ਸਕਦੇ।
ਹੂੰ ਹੁਣ ਲੱਗਦਾ ਕੀ ਹੈ, ਕਿਉਂਕਿ ਚਾਰ ਦਿਨ ਤਾਂ ਲੰਘ ਚੁੱਕੇ ਨੇ, ਹਫਤਾ ਪੂਰਾ ਹੋਣ ਤੇ ਆ, ਹਫਤਾ ਇੰਤਜ਼ਾਰ ਕੀਤਾ ਜਾਵੇਗਾ ਜਾਂ ਉਸ ਤੋਂ ਬਾਅਦ ਕੋਈ ਐਕਸ਼ਨ ਜਾਂ ਕੋਈ ਗੱਲਬਾਤ ਕੋਈ ਰੁੱਖ ਕੀਤਾ ਜਾਏਗਾ?
ਨਹੀਂ, ਕੱਲ੍ਹ ਨੂੰ ਦੋਵੇਂ ਫੋਰਮਾਂ ਦੀ ਮੀਟਿੰਗ ਹੈ ਤੇ ਕੋਈ ਉਮੀਦ ਨਹੀਂ ਹੈਗੀ ਕਿ ਰਸਤਾ ਖੁੱਲੂਗਾ। ਸਾਨੂੰ ਤਾਂ ਬਿਲਕੁਲ ਵੀ ਇੱਕ ਪਰਸੈਂਟ ਵੀ ਯਕੀਨ ਨਹੀਂ ਹੈਗਾ ਕਿ ਹਰਿਆਣਾ ਸਰਕਾਰ ਰਸਤਾ ਖੋਲ੍ਹੇਗੀ, ਕਿਉਂਕਿ ਸੈਂਟਰ ਦੇ ਵਿੱਚ ਵੀ ਬੀਜੇਪੀ ਸਰਕਾਰ ਹੈ, ਸੂਬੇ ਦੇ ਵਿੱਚ ਵੀ ਬੀਜੇਪੀ ਸਰਕਾਰ ਹੈ, ਤੇ ਇਹਨਾਂ ਦਾ ਜਿਹੋ ਜਿਹਾ ਅੱਜ ਤੱਕ ਦਾ ਰਵੱਈਆ ਰਿਹਾ ਹੈ, ਜੇ ਇਹ ਰਸਤਾ ਖੋਲ੍ਹਦੇ ਨੇ ਤੇ ਇਹ ਸਿੱਧੇ ਸਿੱਧੇ ਦੋਖੀ ਹੁੰਦੇ ਕਿ ਤੁਸੀਂ ਦੇਸ਼ ਦੇ ਕਿਸਾਨਾਂ ਨੂੰ ਆਉਣ ਤੋਂ ਰੋਕਿਆ, ਜਿਵੇਂ ਸੁਪਰੀਮ ਕੋਰਟ ਦੇ ਵਿੱਚ ਕਹੇ ਕਿ ਕਿਸਾਨ ਦੇਸ਼ ਦੇ ਨਾਗਰਿਕ ਨੇ ਤੇ ਉਹਨਾਂ ਦਾ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਵੀ ਤੁਸੀਂ ਕਰੋ, ਵੀ ਉਹਦੇ 'ਚ ਕਲੀਅਰ ਲਿਖਿਆ ਹੋਇਆ, ਉਹ ਜੱਜਮੈਂਟ ਦੇ ਵਿੱਚ, ਅਖਬਾਰਾਂ ਦੇ ਵਿੱਚ ਤੁਸੀਂ ਅੱਜ ਦੇ ਵਿੱਚ ਪੜ੍ਹ ਸਕਦੇ ਹੋ।
ਹੂੰ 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 ਹੂੰ
ਤੇ ਉਹਦੇ 'ਚ ਇੱਕ ਚੀਜ਼ ਕਲੀਅਰ ਹੋ ਗਈ ਹੈ ਕਿ ਰਸਤਾ ਕਿਸਾਨਾਂ ਨੇ ਨਹੀਂ, ਰਸਤਾ ਸਰਕਾਰਾਂ ਨੇ, ਪੈਰਾਮਿਲਟਰੀ ਫੋਰਸਿਸ ਨੇ ਗੋਲੀਆਂ ਚਲਾ ਕੇ, ਅੱਥਰੂ ਗੈਸ ਦੇ ਕੰਧਾਂ ਕਰ ਕਰਕੇ ਉਹ ਰੋਕਿਆ ਹੋਇਆ ਸੀਗਾ।
ਹੂੰ ਹੂੰ
ਇਹਦੇ ਆਮ ਜਨਤਾ ਨੂੰ ਸਿੱਧਾ ਸਿੱਧਾ ਇੱਕ ਸੁਨੇਹਾ ਜਾਂਦਾ ਹੈ, ਤੇ ਜਿਹੜੇ ਅੰਧ ਭਗਤ, ਜਿਹੜਾ ਜਿਹੜੇ ਲੋਕੀ ਸਾਨੂੰ ਦੋਸ਼ੀ ਮੰਨਦੇ ਸੀਗੇ, ਉਹਨਾਂ ਦੇ ਲਈ ਵੀ ਇੱਕ ਇੱਕ ਹਾਂ ਬੈਰੀਕੇਡ ਲਾ, ਹਾਂ ਹਾਂ ਨਹੀਂ, ਇਹੋ ਜਿਹਾ ਉਹ ਕੋਰਟ ਨੇ ਵੀ ਸਾਬਿਤ ਕਰਤਾ, ਤੇ ਅਸੀਂ ਤਾਂ ਲਗਾਤਾਰ ਦਿਖਾਇਆ।
ਹੂੰ ਕਈ ਕਈ ਲੋਕੀ ਕਹਿੰਦੇ ਸੀਗੇ ਕਿ ਕਿਸਾਨਾਂ ਨੇ ਬੈਰੀਗੇਟ ਲਾਤੇ, ਕਿਸਾਨਾਂ ਨੇ ਰਸਤਾ ਬੰਦ ਕਰਤਾ।
ਤੁਸੀਂ ਤੁਹਾਡੀ ਵੀ ਗੱਡੀ ਇੱਥੇ ਤੱਕ ਆ ਸਕਦੀ ਹੈ, ਤੁਸੀਂ ਆਏ ਹੋ ਚੱਲ ਕੇ, ਕੋਈ ਵੀ ਇੱਥੇ ਤੱਕ ਆ ਸਕਦਾ।
ਹੂੰ
ਅਸੀਂ ਰਸਤਾ ਨਹੀਂ ਬੰਦ ਕੀਤਾ, ਨਹੀਂ ਬਲੋਕ ਕੀਤਾ ਹੋਇਆ, ਅਸੀਂ ਪਹਿਲਾਂ ਵੀ ਬਲੋਕ ਨਹੀਂ ਕੀਤਾ ਹੋਇਆ।
ਹੂੰ
ਤੇ ਸਾਡੀਆਂ ਮੰਗਾਂ ਜਿਹੜੀ ਮੰਨਣ ਵਾਲੀ ਗੱਲ ਹੈ, ਅਸੀਂ ਯਾਰ ਸਾਨੂੰ ਦਿੱਲੀ ਜਾਣ ਦੀ ਵੀ ਕੀ ਲੋੜ ਹੈ? ਸਰਕਾਰ ਗੱਲਬਾਤ ਦੇ ਰਸਤੇ ਰਾਹੀਂ ਇਹ ਮਸਲੇ ਦਾ ਹੱਲ ਕਰ ਸਕਦੀ ਹੈ, ਹੁਣ ਵੀ ਕਰ ਸਕਦੀ ਹੈ।
ਹੂੰ
ਸਰਕਾਰ ਨੇ ਕਰਨਾ ਕੀ, ਇਹ ਗੱਲਬਾਤ ਵੀ ਕੀ ਕਰਨੀ ਹੈ? ਉਹਨਾਂ ਨੇ ਜਿਹੜੀ ਸਾਡੀਆਂ ਮੰਗਾਂ ਨੇ, ਉਹ ਐਮ ਐਸ ਪੀ ਗਰੰਟੀ ਕਾਨੂੰਨ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਲਖੀਮਪੁਰ ਦੇ ਸ਼ਹੀਦ ਕਿਸਾਨਾਂ ਨੂੰ ਇਨਸਾਫ ਦਿਵਾਉਣਾ, ਤੇ ਨਾਲ ਦੇ ਨਾਲ ਜਿਹੜੇ ਡਬਲਿਊ ਟੀ ਓ ਦੇ ਪਾਲਿਸੀ ਦੇ ਉੱਪਰ ਕਰਜ਼ਾ ਮੁਕਤੀ ਕਰਨੀ, ਮਨਰੇਗਾ ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਦਿਵਾਉਣਾ, ਇਹ ਸਾਰੀਆਂ ਮੰਗਾਂ ਸਾਡੀਆਂ ਮੰਨ ਲਵੇ ਸਰਕਾਰ।
ਹੂੰ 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 ਹੁਣ ਕੱਲ੍ਹ ਦੀ ਮੀਟਿੰਗ ਇੱਥੇ ਹੋਏਗੀ, ਉਸ ਤੋਂ ਬਾਅਦ ਫਿਰ ਅੱਗੇ ਦਾ ਕੀ ਰੂਪ ਰੇਖਾ ਹੈ?
ਕੱਲ੍ਹ ਦੀ ਮੀਟਿੰਗ ਹੋਊਗੀ, ਕੱਲ੍ਹ ਦੋਵੇਂ ਫੋਰਮਾਂ ਦੀ ਮੀਟਿੰਗ ਹੋਣੀ ਹੈ ਸੰਜੂ, ਉਹਦੇ 'ਚ ਅਸੀਂ ਤੈਅ ਕਰਾਂਗੇ। ਇੰਨੀ ਦੇਰ 'ਚ ਸਾਨੂੰ ਇਹ ਗੱਲ ਦੀ ਇਨਫੋਰਮੇਸ਼ਨ ਮਿਲ ਜੂਗੀ ਕਿ ਰਸਤਾ ਖੋਲ੍ਹ ਰਹੇ ਨਹੀਂ ਖੋਲ੍ਹ ਰਹੇ, ਪਰ ਸਾਨੂੰ ਪੂਰਾ ਯਕੀਨ ਹੈ ਰਸਤਾ ਨਹੀਂ ਖੋਲ੍ਹਿਆ ਜਾਊਗਾ।
ਹੂੰ ਕੱਲ੍ਹ ਖਨੌਰੀ ਦੇ ਵਿੱਚ ਮੀਟਿੰਗ ਹੋਈ, ਖਨੌਰੀ ਦੇ ਵਿੱਚ ਵੀ ਇੱਕ ਗੱਲਬਾਤ ਚੱਲੀ ਕਿ ਤੇਲ ਪਾਣੀ ਟਰੈਕਟਰ ਟਰਾਲੀਆਂ ਦਾ ਚੈੱਕ ਕਰ ਲਓ, ਤਿਆਰੀ ਕਿਸੇ ਵੇਲੇ ਵੀ ਕਰਨੀ ਪੈ ਸਕਦੀ ਹੈ।
ਬਿਲਕੁਲ, ਅਸੀਂ ਤਾਂ ਇੱਥੇ ਵੀ ਕਹਿ ਰਹੇ ਹਾਂ ਵੀ ਆ ਕੇ ਆਪਦੀਆਂ ਟਰੈਕਟਰਾਂ ਨੂੰ ਸਲਫ ਮਾਰੋ, ਤੇ ਹੋਰ ਜਿਹੜੇ ਸਾਡੇ ਪਿੱਛੇ ਸਾਡੇ ਵੀਰ ਨੇ ਉਹ ਵੀ ਤਿਆਰੀ ਕਰਨ ਵੀ ਜੇ ਸਰਕਾਰ ਰਸਤਾ ਖੋਲ੍ਹਦੀ ਹੈ ਤੇ ਆਪਾਂ ਦਿੱਲੀ ਜਾਵਾਂਗੇ।
ਹੂੰ
ਉਹ ਜਾਣ ਦਾ ਸਾਡਾ ਤਤਪਰ ਹੈ ਉਹ, ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਉਹ ਦਿੱਲੀਆਂ ਜਾ ਕੇ ਹੀ ਪੂਰੀਆਂ ਹੋਣੀਆਂ ਨੇ।
ਹੂੰ
ਪਰ ਜੇ ਸਰਕਾਰ ਇੱਥੇ ਗੱਲਬਾਤ ਰਾਹੀਂ ਕਰਨਾ ਸਕਦੀ ਹੈ, ਇੱਥੇ ਵੀ ਕਰ ਸਕਦੀ ਹੈ, ਸਾਨੂੰ ਉੱਥੇ ਗੱਲਬਾਤ ਲਈ ਸੱਦ ਸਕਦੀ ਹੈ।
ਹੂੰ
ਪਰ ਹੁਣ ਤੱਕ ਦਾ ਮਾਹੌਲ ਜਿਵੇਂ ਹੈਗਾ ਕਿ ਹਾਈ ਕੋਰਟ ਨੇ ਇਹ ਵੀ ਗੱਲ ਕਹੀ ਹੈ ਕਿ ਪਹਿਲਾਂ ਸ਼ੰਭੂ ਬਾਰਡਰ ਖੋਲ੍ਹੋ, ਫਿਰ ਅਸੀਂ ਖਨੌਰੀ ਬਾਰਡਰ ਦੇ ਵੀ ਆਰਡਰ ਜਾਰੀ ਕਰ ਦੇਵਾਂਗੇ।
ਹੂੰ ਤੁਸੀਂ ਤੁਸੀਂ ਆਖਿਆ ਕਿ ਜੇਕਰ ਰਸਤਾ ਖੁੱਲ੍ਹਦਾ ਅਸੀਂ ਅੱਗੇ ਜਾਵਾਂਗੇ, ਫਿਰ ਸਾਨੂੰ ਜਾਣ ਵਾਸਤੇ ਜਿਹੜਾ ਰਾਹ ਮਿਲ ਜਾਏਗਾ।
ਉਹਦੇ ਉਹਦੇ 'ਤੇ ਵੀ ਅਸੀਂ ਵਿਚਾਰ ਕਰਾਂਗੇ।
ਇਹ ਜੇ ਨਹੀਂ ਖੁੱਲ੍ਹਦਾ ਫਿਰ ਕੀ ਰੂਪ ਰੇਖਾ ਰਹੇਗੀ ਫੋਰਮ ਤੇ?
ਨਹੀਂ, ਉਹਦੇ 'ਚ ਫੋਰਮ ਤੈਅ ਕਰਨਗੇ ਹਜੇ ਵੀ ਜਿਹੜੀ ਜਾਣ ਵਾਲੀ ਤਰੀਕ ਹੈ ਜਾਂ ਜਾਣ ਦਾ ਸਮਾਂ ਹੈ ਜਾਂ ਕਿਵੇਂ ਦਾ ਇਹ ਮਾਹੌਲ ਰੱਖਦੇ ਨੇ, ਵੀ ਜਿਵੇਂ ਪੈਰਾਮਿਲਟਰੀ ਫੋਰਸਿਸ ਲਾ ਕੇ ਹੁਣ ਤੱਕ ਨਵਦੀਪ ਅੰਦਰ ਹੈ, ਕਿੰਨੀ ਇਹ ਫੜ ਫੜਾਈ ਕਰਦੇ ਨੇ, ਕਿੰਨੇ ਝੂਠੇ ਮੁਕੱਦਮੇ ਜਿਹੜੀ ਫੈਬਰੀਕੇਟਡ ਇਹ ਐਫ ਆਈ ਆਰ ਦਰਜ ਕਰਦੇ ਨੇ, ਉਹਦੇ ਤੇ ਸਾਰੇ ਤੇ ਨਿਰਭਰ ਕਰਦਾ ਸਭ ਕੁਝ।
ਹੂੰ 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 ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਕਿਸਾਨਾਂ ਵੱਲੋਂ ਜਿਹੜਾ ਹਜੇ ਇੰਤਜ਼ਾਰ ਕੀਤਾ ਜਾ ਰਿਹਾ, ਕੱਲ੍ਹ ਨੂੰ ਇੱਥੇ ਬੈਠਕ ਹੋਏਗੀ, ਉਸ ਬੈਠਕ ਦੇ ਵਿੱਚ ਤੈਅ ਕੀਤਾ ਜਾਵੇਗਾ ਕਿ ਇਹ ਦੇਖਣਾ ਹੋਵੇਗਾ ਕਿ ਅੱਗੇ ਜਾਣਾ ਜਾਂ ਨਹੀਂ ਜਾਣਾ। ਪਰ ਇਹ ਦੇਖਣਾ ਕਿ ਜਿਹੜਾ ਇਹ ਰਸਤਾ, ਇਹ ਬੈਰੀਕੇਟਿੰਗ ਹੈ, ਹਜੇ ਵੀ ਉਸੇ ਤਰੀਕੇ ਦੇ ਰਾਹੀਂ ਕਾਇਮ ਹੈ। ਇਸ ਸਮੇਂ ਚਾਰ ਦਿਨ ਹੋ ਚੁੱਕੇ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਆਰਡਰ ਨੂੰ ਲੈ ਕੇ ਚਾਰ ਦਿਨ ਹੋ ਚੁੱਕੇ ਨੇ ਅਤੇ ਹਰਿਆਣਾ ਸਰਕਾਰ ਵੱਲੋਂ ਹਜੇ ਤੱਕ ਜਿਹੜੀ ਇਹ ਬੈਰੀਕੇਟਿੰਗ ਹੈ ਇਸ ਨੂੰ ਹਟਾਇਆ ਨਹੀਂ ਜਾ ਰਿਹਾ। ਹਾਲਾਂਕਿ ਕਿਸਾਨ ਆਗੂਆਂ ਦਾ ਕਹਿਣਾ ਕਿ ਇਸ ਬੈਰੀਕੇਟਿੰਗ ਦੇ ਪਰਲੇ ਪਾਸੇ ਜਿਹੜੀ ਕਿ ਇਹ ਸਾਹਮਣੇ ਤੁਸੀਂ ਲੇਅਰ ਦੇਖ ਸਕਦੇ ਹੋ, ਉਹ ਜੋ ਸ਼ੈੱਡ ਪਾਇਆ ਹੋਇਆ ਹੈ, ਉਸ ਕੋਲ ਸ਼ੈੱਡ ਦੀ ਵਰਤੋਂ ਕੀਤੀ ਜਾ ਰਹੀ ਹੈ, ਹੋਰ ਜਿਹੜੀਆਂ ਚੀਜ਼ਾਂ ਲਗਾਈਆਂ ਜਾ ਰਹੀਆਂ ਨੇ, ਪਾਈਆਂ ਜਾ ਰਹੀਆਂ ਨੇ, ਤਾਂ ਕਿ ਇਸ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ। ਦੂਸਰੀ ਤਰਫ ਸਤਾਰਾਂ ਤਰੀਕ ਦੀ ਅੰਬਾਲਾ ਜਾਣ ਦੀ ਕੋਲ ਹੈ, ਹੈ ਜੋ ਨਵਦੀਪ ਸੀਗਾ, ਜਿਸ ਨੂੰ ਹਜੇ ਤੱਕ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਰੱਖਿਆ ਗਿਆ, ਗ੍ਰਿਫਤਾਰ ਕੀਤਾ ਗਿਆ ਸੀਗਾ, ਉਸ ਨੂੰ ਛੁਡਾਉਣ ਦੀ ਲੈ ਕੇ ਜਿਹੜਾ ਕਿ ਇਹ ਕਹਿ ਸਕਦੇ ਕੋਲ ਆ। ਅਤੇ ਇਹਨਾਂ ਦੋ ਕੋਲ ਦੇ ਦੌਰਾਨ ਕਹਿ ਸਕਦੇ ਕਿਸਾਨਾਂ ਵੱਲੋਂ ਹਜੇ ਵੀ ਮੰਗ ਕੀਤੀ ਜਾ ਰਹੀ ਹੈ ਕਿ ਸਾਡਾ ਕੋਈ ਦਿੱਲੀ ਜਾਣ ਦਾ ਸ਼ੌਂਕ ਨਹੀਂਗਾ, ਜੇਕਰ ਸਰਕਾਰ ਚਾਹਵੇ ਤਾਂ ਮਸਲਾ ਜਿਹੜਾ ਇੱਥੇ ਵੀ ਹੱਲ ਹੋ ਸਕਦਾ ਅਤੇ ਇੱਥੇ ਜਿਹੜਾ ਕਿ ਅਸੀਂ ਟੇਬਲ ਟਾਕ ਕਰਨ ਦੇ ਲਈ ਕਿਸਾਨਾਂ ਦੇ ਕਿਸਾਨ ਸਰਕਾਰ ਦੇ ਨਾਲ ਟੇਬਲ ਟਾਕ ਕਰਨ ਦੇ ਲਈ ਤਿਆਰ ਨੇ ਅਤੇ ਜਦੋਂ ਵੀ ਮਸਲਾ ਹੱਲ ਹੋਣਾ ਹੋਵੇ ਅਸੀਂ ਤਿਆਰ ਹਾਂ। ਦਿੱਲੀ ਜਾਣਾ ਸਾਡਾ ਕੋਈ ਕੰਮ ਨਹੀਂ, ਇੱਥੇ ਗੱਲ ਕਰਨੀ ਹੈ ਕਰ ਸਕਦੇ ਹੋ ਅਸੀਂ, ਜੇ ਰਸਤਾ ਖੁੱਲਦਾ ਤਾਂ ਦੋਨੇ ਫੋਰਮ ਆਪਣੀ ਮੀਟਿੰਗ ਕਰਕੇ ਅਗਲਾ ਰੂਪਰੇਖਾ ਤੈਅ ਕਰਨਗੇ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਕਮਲਦੀਪ ਜੀ, ਮੀਡੀਆ।